ਇੰਨੀ ਵੱਡੀ ਰਕਮ ਬਾਪੂ ਜੀ ਕਿੱਤਾ ਮਤ ਰਿਸ਼ਤੇਦਾਰਾਂ ਕੋ ਕੱਢੇ ਘੋਟ ਅੱਗੇ ਕੋਈ ਸਾਡੇ ਇੱਕ ਫਲਾਟ ਦਾ ਹੈ ਸ਼ਹਿਰ ਉਹ ਵੀ ਥਿਆ ਕੋਈ ਜਣੇ ਥੋੜੀ ਪੈੜੀ ਸੀ ਇੱਥੇ ਗਹਿਣੇ ਰੱਖੀ ਉਹ ਵੀ ਦੇ ਵਿੱਚ ਚਲ ਕੋਈ ਨਹੀਂ ਤੇ ਛਡਾਵਾਂਗੇ ਚੱਬ ਕੋਈ ਨਹੀਂ ਜੇ ਖਾਣੇ ਤੇ ਲਿਊਗਾ ਇਹ ਤੇ ਨਕਰੀਆਂ ਮਿਲਦੀਆਂ ਹਰ ਤੇ ਕੀ ਘਾਟੇ ਸਾਨੂੰ ਕੀ ਲੋੜ ਪਈ ੱੱਕੇ ਖਾਂਦੀ ਨਾ ਵੀ ਛੋੜੇ ਚੱਲਣ ਦੀ ਇਹਨਾਂ ਨੇ ਕਰਦੇ ਚੁੱਕੀ ਕੀ ਲੋੜ ਪਈ ਸੀ ਕੱਲ੍ਹ ਦੇ ਸਾਨੂੰ ਗਰਮੀਤ ਸਿੰਘ ਨਾਮ ਮੇਰਾ ਜਿਹੜਾ ਪਿੰਡ ਹੈ ਜੀ ਤਰਫ ਬਹਿਵਲ ਬਹਾਦਰ ਸਾਹਿਲਪ੍ਰੀਤ ਨਾਮ ਦਾ ਨੌਜਵਾਨ ਜਿਹੜਾ ਵਾਪਸ ਆ ਰਿਹਾ ਰਿਪੋਰਟ ਕੋ ਕੇ ਕੀ ਲੱਗਦਾ ਤੁਹਾਡਾ ਮੈਨੂੰ ਪਤਾ ਜੀ ਕਦੋਂ ਕੋ ਭੇਜਿਆ ਸੀ ਉਹਦੀ ਇਹ ਹੁਣ ਦੋ ਡੇਢ ਮਹੀਨਾ ਹੋ ਚੱਲਿਆ ਵਾ ਗਏ ਲੋ ਆਖਰੀ ਵਾਰੀ ਕਦੋਂ ਗੱਲਬਾਤ ਹੋਈ ਸੀ ਆਖਰੀ ਵਾਰੀ ਜਦੋਂ ਇਹ ਕੰਦ ਟੱਪਣ ਲੱਗੇ ਉਦੋਂ ਜਾਨੀ ਗੱਲ ਹੋਈ ਹੈ ਮੜਕੇ ਨਹੀਂ ਹੋਈ ਕਿਹੜੇ ਏਜੰਟ ਦੇ ਰਾਹੀਂ ਭੇਜਿਆ ਕੋ ਪਤਾ ਤੁਹਾਨੂੰ ਏਜੰਟ ਪਤਾ ਨਹੀਂ ਜੀ ਇਧਰ ਹੋਈ ਇਹਨੇ ਕੀਤਾ ਸੀਗਾ ਮੈਨੂੰ ਨਹੀਂ ਪਤਾ ਮੈਂ ਹੁਣ ਕਿਹਨੂੰ ਐਵੇਂ ਆਖਾਂ ਇਹਨਾਂ ਦੀ ਗੱਲਬਾਤ ਕੋਈ ਇਹਨਾਂ ਦਾ ਸਜਣ ਮਿੱਤਰ ਸੀਗਾ ਉਹਦੇ ਨਾਲ ਹੀ ਰਲ ਕੇ ਬਾਹਰ ਉਹ ਮੁੰਡਾ ਉਹ ਵੀ ਬਾਹਰ ਗਿਆ ਉਹ ਵੀ ਰਿਪੋਰਟ ਹੋ ਗਿਆ ਰਿਆ ਵਾ ਅੱਛਾ ਹਾਂ ਜੀ ਉਹਦੇ ਨਾਲ ਹੀ ਬਾਸੀ ਜਿੱਦਾਂ ਕਹਿੰਦੇ ਹੁੰਦੇ ਨੇ ਇਹਨਾਂ ਨਾਲ ਗੱਲਬਾਤ ਕਰ ਲਈ ਬਹੁਤ ਵਧੀਆ ਹੈ ਮਾ ਜੋਵਾਂ ਬਸ ਕਿੰਨੇ ਲੱਖ ਚ ਮਤਲਬ 40 ਲੱਖ ਦੀ ਜਾਨ ਗੱਲਬਾਤ ਹੋਈ ਸੀ ਪੈਸੇ ਦਿੱਤੇ ਸਾਰੇ ऐसे ਲੈ ਗਿਆ ਉਹ ਕੋਈ ਰਹਿੰਦੇ ਆ ਥੋੜੇ ਕੁਛ ਦੇਣੇ ਹਜੇ ਉਹਦੇ ਪਤਾ ਲੱਗ ਸਕਿਆ ਵਾ ਕਿ ਤੁਹਾਨੂੰ ਕਿਸ ਤਰ੍ਹਾਂ ਖਬਰ ਪਹੁੰਚੀ ਸਾਹਿਲ ਦੇ ਆਉਣ ਦੀ ਇਥੋਂ ਤੋਂ ਸਾਨੂੰ ਵੀ ਆਪਾਂ ਇੱਥੇ ਇਹਨਾਂ ਨੇ ਜਦੋਂ ਪਾਇਆ ਵਾ ਨੈਟ ਤੇ ਉਦੋਂ ਪਤਾ ਲੱਗਾ ਵਾ ਆਖਰੀ ਵਾਰੀ ਤੁਹਾਡੀ ਗੱਲਬਾਤ ਕਦੋਂ ਹੋਈ ਸਾਹਿਲ ਦੇ ਨਾਲ ਜਦੋਂ ਬਸ ਕੰਮ ਟੱਪਣ ਲੱਗਾ ਮੁੜ ਕੇ ਨਹੀਂ ਹੋਈ ਉਹ ਤਾਂ ਕੈਂਪਿੰਗ ਚ ਚਲੇ ਗਿਆ ਗਿਆ ਪੈਂਪ ਚ ਹੀ ਚੱਲ ਗਿਆ ਮੁੜ ਕੇ ਨਹੀਂ ਹੋਈ ਅ ਕਾਰਨ ਕੀ ਸਮਝੋ ਉਹਦੇ ਜਾਣ ਦਾ ਇਥੋਂ ਭੇਜਣਾ ਇਹਨਾਂ ਖਤਰਾ ਜੋਖਮ ਲੈਣਾ ਇੱਕ ਕਰਨ ਨਹੀਂ ਹੈ ਗਰੀਬੀ ਜੇ ਤੱਕ ਕਹੀ ਖਾਂਦੀ ਨਾਲ ਸਾਰੀ ਰੋਟੀ ਦਾ ਮਸਲਾ ਜੀ ਤੇ ਰੋਟੀ ਦਾ ਮਸਲਾ ਬਾਪਾ ਹੋ ਬੜੀ ਗੜਾ ਚਾਹ ਨੂੰ ਕੋ ਘਲਦਾ ਚਾਹ ਨੂੰ ਕੋ ਘਲਦਾ ਠੀਕ ਇੰਨੀ ਵੱਡੀ ਰਕਮ ਬਾਪੂ ਜੀ ਕਿੱਦਾਂ ਮਤਲਬ ਤੇ ਰਿਸ਼ਤੇਦਾਰ ਕੋ ਖੱਡੇ ਵਿੱਚ ਕੋ ਠੱਗੇ ਕੋਈ ਸਾੜੇ ਇੱਕ ਪਲਾਟ ਆ ਸ਼ਹਿਰ ਉਹ ਵੇਚਿਆ ਕੋਈ ਜਾਣੇ ਥੋੜੀ ਪੈੜੀ ਸੀ ਇੱਥੇ ਗਹਿਣੇ ਰੱਖੇ ਉਹ ਵੀ ਲੈ ਵਿੱਚ ਚੱਲ ਕੋਈ ਨਹੀਂ ਤੇ ਛਡਾਵਾਂਗੇ ਚੱਲ ਕੋਈ ਨਹੀਂ ਜਟਕਾਣੀ ਚ ਲਿਊਗਾ ਅੱਜ ਵਾਪਸੀ ਹੋ ਰਹੀ ਸਰਕਾਰ ਨੂੰ ਕਹਾਂਵੇਂ ਕਹਿੰਦੇ ਇਹ ਸਾਡੀ ਮਦਦ ਕਰ ਸਕਦੇ ਆ ਤੇ ਦੇਖੋ ਜੇ ਇੱਥੇ ਅਸੀਂ ਰੋਟੀ ਖਾਂਦੇ ਰਹਿ ਜਾਵਾਂਗੇ ਨਹੀਂ ਤੇ ਪਾਉ ਤਾਂ ਭੁੱਖਾ ਜਿਹੜੀ ਆ ਜਗ ਇਹ ਵੀ ਵੇਚਣੀ ਵੇਚੂ ਕਿਹਦੇ ਨੂੰ ਇਹ ਬੜਾ ਦੁੱਖ ਆ ਰਿਹਾ ਰੇਟੇ ਦੀ ਵਾਪਸੀ ਤੇ ਕੀ ਲੱਗਦਾ ਹੈ ਕਿ ਸਰਕਾਰ ਨੂੰ ਇਹ ਜਿਆ ਨਹੀਂ ਕਰਨਾ ਚਾਹੀਦਾ ਸੀ। ਭਾਜੀ ਨਹੀਂ ਕਰਨਾ ਚਾਹੀਦਾ ਸੀ। ਇੱਥੇ ਨੌਕਰੀਆਂ ਮਿਲਦੀਆਂ ਹੁਣ ਤਾਂ ਕੀ ਘਟੇ ਸਾਨੂੰ ਕੀ ਲੋੜ ਦੀ ੱੱਕੇ ਘਾੜਦੀ ਨੇ ਵੀ ਛੋੜੇ ਚੱਲਣ ਦੀ। ਇਹਨਾਂ ਨੇ ਕਰਜ਼ੇ ਚੁੱਕ ਕੇ ਕੀ ਲੋੜ ਪਈ ਸੀ ਕੱਲਰ ਦੀ ਸਾਨੂੰ। ਆਖਰੀ ਵਾਰ ਤੱਕ ਤਾਂ ਗੱਲ ਕਰ। 23 ਤਰੀਕ ਨੂੰ ਜਿਹੜਾ ਕਹਿੰਦੇ ਤਾਂ ਪਿਆ। ਅੱਜ ਤਾਰਾ ਤਾਰਾ ਨਾ ਨਾ ਗੱਲ ਨਹੀਂ ਹੋਈ ਪਤ ਤਾ। ਕੀ ਰਵਈਆ ਤੁਹਾਨੂੰ ਠੀਕ ਲੱਗਦਾ ਹੈ ਮੇਰੀ ਅਲਤ ਰਈਦਰ ਰਈਆ ਸਾਨੂੰ ਅਸੀਂ ਕੀ ਦੱਸਣਾ ਜੇ ਸਾਡਾ ਪੁੱਤੀ ਵਾਪਸ ਆ ਗਿਆ ਰਈਆ ਆਪੇ ਸਮਝਣਿਆ ਨੂੰ ਪਤਾ ਯਾਰ ਰਈਆ ਜੇ ਹੋ ਜਿਓ ਕਰ ਰਿਹਾ ਕਿਵੇਂ ਦੇ ਰਾਤਾਂ ਨੂੰ ਬੱਚਿਆਂ ਨੂੰ ਭੇਜ ਰਿਹਾ ਚਲੋ ਜਿਹੜੇ ਨੰਗੇ ਸੀ ਉਹਨਾਂ ਨੂੰ ਉੱਥੇ ਕੋਈ ਪੀੜਾ ਨੂੰ ਚੱਲ ਸਰਕਾਰ ਜੇ ਜਾਨ ਕੋਈ ਮਾੜਾ ਭੱਟਾ ਚੱਲੇ ਜੇ ਕੋਈ ਨਾ ਇਧਰ ਬੱਚਿਆਂ ਨੂੰ ਕੋਈ ਨੌਕਰੀ ਦੇਣ ਜਾਂ ਇਹਨਾਂ ਨੂੰ ਕੋਈ ਥੋੜੀ ਬੜੀ ਸਾਡੇ ਦਾ ਮਦਦ ਕਰ ਦੇ ਸਾਨੂੰ ਉਹਨਾਂ ਦਾ ਧੰਨਵਾਦ ਸ਼ੁਕਰੀਆ ਕਰਾਂਗੇ ਇਨੀ ਉਮਰ ਕਿੰਨੀ ਐ ਸਾਹਿਬ ਦੀ ਸਾਹਿਬ ਦੀ ਉਮਰ ਮਾਈ ਵਿੱਚ ਸਾਝ ਜਾਂਦਾ ਮਾਈ ਵਿੱਚ ਲੱਗ ਗਈ ਆ ਕਿੰਨਾ ਬੁਰਾ ਹੋ ਗਿਆ ਇੱਥੇ ਵੀ ਰੋਜ਼ਗਾਰ ਦੀ ਪਾਲ ਕੀਤੀ ਨਹੀਂ ਮਿਲਿਆ ਨੌਕਰੀ ਦੇ ਪਰੇ ਸੇ ਕਾਗਜ਼ ਸਰਕਸ ਨੂੰ ਨੌਕਰੀਆਂ ਕਰਨ ਦੇ ਨਾਲ ਟੈਲ ਨਹੀਂ ਆਉਂਦੀਆਂ ਹੀ ਪੋਸਟਾਂ ਵਿਆਪੀ ਸਭ ਕੁਝ ਮਿਲਦਿਆ ਨਾ ਨੂੰ ਪੇਪਰ ਭਰੇ ਦੀ ਪੁਲਿਸ ਦੇ ਭਰਤੀ ਹੁੰਦੇ ਤਾਂ ਵੀ ਨਹੀਂ ਕੱਢੇ ਸਾਡੇ ਤੇ ਕਿਸਮਤ ਪਤਾ ਨਹੀਂ ਕੀ ਇਹ ਨੁਕਸਾਨ ਚਲਪਾਣਾ ਬਹੁਤ ਮੁਸ਼ਕਲ ਹੈ